ਵੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਆਪਣੇ ਇੱਕ ਹੋਰ ਨਵੇਂ ਵਲੌਗ 'ਚ ਸਵਾਗਤ ਹੈ ਸਾਰਿਆਂ ਦਾ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆ ਆਪਣੇ ਨਾ ਯਾਰ ਦੋਸਤ ਸੀ, ਮੁੰਡਾ ਆਪਣੇ ਨਾਲ ਪੜ੍ਹਿਆ ਹੋਇਆ ਸੀਗਾ ਨਰਸਰੀ ਤੋਂ ਲੈ ਕੇ 10th ਤੱਕ, ਤੇ ਪੜਦਾਦੇ ਦੀ ਡੈਥ ਹੋ ਗਈ ਸੀ, ਉੱਥੇ ਚੱਲੇ। ਤੇ ਅੱਜ ਉਹਨੂੰ ਆਪਾਂ ਜਦੋਂ ਦੇ 10ਵੀਂ ਕਲਾਸ 'ਚ ਪੜ੍ਹ ਕੇ ਤੇ ਉਸ ਤੋਂ ਬਾਅਦ ਕਦੇ ਮਿਲੇ ਨਹੀਂ ਲਾਲਾ। ਅੱਜ ਮਿਲਦੇ ਆ, ਉਹਦੇ ਰਿਐਕਸ਼ਨ ਚੈੱਕ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਆਪਣੇ ਨਾਲ ਤੜਕੇ ਤੜਕੇ ਮਾੜੀ ਹੋਈ, ਆਪਾਂ ਪੁਲ ਦਾ ਸਹਾਰਾ ਤੱਕ ਲਿਆ ਵੀ ਪੁਲ ਬਣਿਆ ਪਿਆ, ਗਾਂਹ ਹਜੇ ਸਟਾਰਟ ਨਹੀਂ ਹੋਇਆ ਪੁਲ, ਤੇ ਆਪਾਂ ਹੁਣ ਵਾਪਸ ਹੋ ਗਏ। ਬਣੇ ਰਹੋ ਵਲੌਗ ਦੇ ਨਾਲ, ਆਪਾਂ ਦੱਸਾਂਗੇ ਵੀ ਕਿਹੜੇ ਪਿੰਡ ਜਾਵਾਂਗੇ। ਇੱਕ ਆਪਣਾ ਯਾਰ ਦੋਸਤ ਹੋਰ ਜਿਹੜਾ ਨਾਲ ਪੜ੍ਹਿਆ, ਉਹਨੂੰ ਵੀ ਆਪਾਂ ਨਾਲ ਪਿਕ ਕਰਕੇ ਉਹਦੇ ਚੱਲਦੇ ਆ, ਤੇ ਬਣੇ ਰਹੋ ਵਲੌਗ ਦੇ ਨਾਲ। ਬਸ ਅਸੀਂ ਵੀ ਉੱਥੇ ਪਹੁੰਚ ਕੇ ਹੁਣ ਕਲਿੱਪ ਲਾਉਂਗਾ, ਕਿਉਂਕਿ ਠੰਡ ਬਹੁਤ। ਆਪਾਂ ਮਲੋਟ ਵੱਲ ਜਾਣਾ, ਮਲੋਟ ਤੋਂ ਗਾਂਹ ਹੀ ਜਾਣਾ 30-35 ਕਿਲੋਮੀਟਰ, ਤੇ ਠੰਡ ਬਹੁਤ ਆ ਯਾਰ, ਤੇ ਫੋਨ ਕੱਢਣ ਨੂੰ ਜੀ ਨਹੀਂ ਕਰਦਾ। ਚੱਲ ਇੱਕ ਵੀ ਆਪਾਂ ਗਾਂਹ ਕਲਿੱਪ ਚੱਕ ਲਈ, ਤੇ ਉਸ ਤੋਂ ਬਾਅਦ ਆਪਾਂ ਉੱਥੇ ਜਾ ਕੇ ਲਾਵਾਂਗੇ। ਨਾਲ ਮਿਲਦੇ ਹਾਂ, ਕੀ ਗੱਲਬਾਤ ਕੀ ਕਹਿੰਦੇ ਪੜਦਾਦੇ। ਬਾਕੀ ਬਣੇ ਰਹੋ ਵਲੌਗ ਦੇ ਨਾਲ। ਪਹਿਲਾਂ ਵਾਲੇ ਵਲੌਗ ਨੂੰ ਯਾਰ ਲਾਈਕ ਸ਼ੇਅਰ ਜ਼ਰੂਰ ਕਰੋ ਯਾਰ, ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ। ਫਿਰ ਹੀ ਆਪਾਂ ਕੋਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਪਹਿਲਾਂ ਪੁਰਾਣੀਆਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਵੱਧ ਤੋਂ ਵੱਧ ਸ਼ੱਕਰਪਾਰਾ ਕਰੋ, ਕਹਿੰਦੇ ਨੇ ਸ਼ੱਕਰਪਾਰਾ। ਡਿੱਗ ਪਏ ਸੀ, ਡਿੱਗ ਪਏ ਸੀ, ਡਿੱਗ ਪਏ ਸੀ, ਆਪਾਂ ਬਚ ਗਏ, ਬਚ ਗਏ। ਤੇ ਬਣੇ ਰਹੋ ਵੀਡੀਓ ਦੇ ਨਾਲ। ਲੋਕ ਆਪਾਂ ਨੂੰ ਨਾ ਯਾਰ ਮਜ਼ਾਕ ਕਰਦੇ ਰਹੇ, ਇਹ ਕਿਹੜਾ ਵੀਡੀਓ ਐ ਥੋੜਾ ਵਲੌਗ ਪਾਉਣਾ ਚਾਹੀਦਾ, ਫਲਾਨਾ ਢਿੰਗੜਾ ਹਨਾ। ਪਰ ਆਪਾਂ ਯਾਰ ਉਹਨਾਂ ਦੀ ਗੱਲ ਨਹੀਂ ਸੁਣਦੇ, ਆਪਾਂ ਉਹਨਾਂ ਦੇ ਮੂੰਹ ਬੰਦ ਕਰਾਉਣੇ ਵੀ ਹਾਂ, ਅਸੀਂ ਵੀ ਇੱਕ ਦਿਨ ਵੀਡੀਓ ਪਾਉਣ ਲੱਗੇ ਸੀ, ਵੀ ਅਸੀਂ ਵੀ ਸਾਡੇ ਵੀ ਐਂ ਕਰਕੇ ਯੂਟਿਊਬਰ ਤੇ ਸਬਸਕ੍ਰਾਈਬਰ ਵਧੇ ਹਨਾ, ਸ਼ੱਕਰਪਾਰਾ ਜੋ ਹੁੰਦਾ ਵੀ ਹੈ। ਪਰ ਯਾਰ ਸਬਰ ਦਾ ਫਲ ਆ, ਹੌਲੀ ਹੌਲੀ ਮਿਹਨਤ ਰੰਗ ਲਿਆਉਂਦੀ ਹੈ ਨਾ। ਜੇ ਆਪਾਂ ਹੁਣ ਹੌਲੀ ਹੌਲੀ, ਆਪਾਂ ਐਂ ਨਹੀਂ ਕਹਿੰਦੇ ਆਪਣਾ ਕੱਲ੍ਹ ਨੂੰ ਹੀ ਪੈ ਜਾਂ 2 ਮਹੀਨੇ ਮੋਨੋਟਾਈਜ਼ ਹੋ, ਸਾਲ ਵੀ ਲੱਗ ਜੇ, ਜਦੋਂ ਆਪਾਂ ਯਾਰ ਮਿਹਨਤ ਕਰਾਂਗੇ ਤੇ ਆਪਾਂ ਨੂੰ ਮਿਹਨਤ ਦਾ ਫਲ ਵੀ ਦੇਊਗਾ ਹਨਾ। ਤੇ ਆਪਾਂ ਲੋਕਾਂ ਦੇ ਮੂੰਹ ਬੰਦ ਕਰਨੇ ਆ। ਬਣੇ ਰਹੋ ਵੀਡੀਓ ਦੇ ਨਾਲ।
ਤੇ ਕਹਿੰਦੇ ਉੱਥੇ ਪਹੁੰਚ ਗਏ ਜਿੱਥੇ ਕਹਿੰਦੇ ਸਾਰਾ ਬਚਪਨ ਬੀਤਿਆ, ਜਿੱਥੇ ਆਪਾਂ ਪਲੇ ਪੋਸੇ ਆ। ਇਹ ਡੈਡੀ ਦੇ ਨਾਨਕੇ ਆ ਪਿੰਡ ਖਾਨੇ ਕੀ ਢਾਬ, ਮਲੋਟ ਤੋਂ ਰਹਿ ਗਿਆ 17-18 ਕਿਲੋਮੀਟਰ। ਮੈਂ ਇੱਥੇ ਹੀ ਪੜ੍ਹਿਆ ਹੋਇਆ, ਇੱਥੇ ਹੀ ਪਲਿਆ ਹੋਇਆ ਲਾ ਲਾ ਵੀ। ਤੇ ਅਸੀਂ ਲਾ ਕੇ ਗਏ ਹਾਂ 18, 17-18 ਸਾਲ ਲਾ ਕੇ ਗਏ ਹਾਂ। ਆਹ ਗੁਰਦੁਆਰਾ ਸਾਹਿਬ ਹੈਗਾ ਪਿੰਡ ਖਾਨੇ ਕੀ ਢਾਬ ਦਾ। ਸ਼ਾਬਾਸ਼। ਤੇ ਇੱਥੇ ਸਕੂਲ ਸੀ ਡੈਡੀ ਤੇ, ਮੈਂ ਇੱਕ ਸਕੂਲ 'ਚ ਪੜ੍ਹਿਆ ਹੋਇਆ ਬਸ। ਬਣੇ ਰਹੋ ਵੀਡੀਓ ਨਾਲ, ਸਕੂਲ ਦੇ ਦਰਸ਼ਨ ਵੀ ਕਰਾਉਣੇ ਜਿਹੜੇ ਤੇ ਆਪਾਂ ਪੜ੍ਹੇ ਹੋਏ ਆ। ਇੱਥੇ ਹੋ ਗਿਆ ਸਕੂਲ ਵੀ। ਆਹ ਸਕੂਲ ਆ ਬਈ ਜਿਹੜੇ 'ਚ ਆਪਾਂ ਪੜ੍ਹੇ ਹੋਏ ਆ। ਪਿੱਛੇ ਹਟਣਾ ਪੈ ਗਿਆ ਸਾਰੀ ਬਿਲਡਿੰਗ ਬੁਲਡਿੰਗ ਇਹਦੀ। ਆਹ ਸਕੂਲ
ਤੇ ਇੱਥੇ ਆਪਾਂ ਪੜ੍ਹਿਆ ਹੋਇਆ ਘਰ ਆ ਇੱਥੇ, ਠੀਕ ਹੈ। ਇੱਥੇ ਆਪਾਂ ਰਹਿੰਦੇ ਰਹੇ ਹਾਂ। ਬਣੇ ਤੇ ਵੀਡੀਓ ਨਾਲ ਆਪਾਂ ਚੱਲਦੇ ਹਾਂ ਭੋਗ ਤੇ ਯਾਰ ਦੋਸਤ ਦੇ ਪੜਦਾਦੇ ਦਾ। ਤੁਹਾਨੂੰ ਦੱਸਿਆ ਸੀ ਮੁੰਡਾ ਆਉਂਦਾ ਜਿਹਨੂੰ ਨਾਲ ਲੈ ਕੇ ਆਉਣਾ ਖੇਤ ਸੀਗਾ।
ਪੜਦਾਦੇ ਦਾ ਭੋਗ ਅੱਜ ਅਸੀਂ 8 ਸਾਲਾਂ ਬਾਅਦ ਮਿਲ ਰਹੇ ਹਾਂ। ਆਹ ਦੇਖ ਤੁਰਦਾ ਦੇਖ। ਹੋਰ ਬਾਈ ਜੀ ਕੀ ਹਾਲ ਚਾਲ ਨੇ? ਠੀਕ ਹੈ, ਵਧੀਆ।
ਵਧੀਆ, ਤੂੰ ਦੱਸ।
ਇੱਕ ਆ ਮੇਰਾ ਕਲਾਸ ਫੈਲੋ ਮੇਰਾ ਬਾਈ ਅਸੀਂ
ਲਾ ਦੇ ਮੋੜ।
ਅੰਦਰ ਨੇੜੇ
ਸਾਰਿਆਂ ਦੇ ਦਾੜੀ ਵਧੀਆ ਆ ਗਈ, ਇਹਦੇ ਨਹੀਂ ਆਈ।
ਲੈ ਬਈ ਸੀ ਆ ਸਾਡੇ
ਇਹ ਕਹਿੰਦਾ ਮੈਂ
ਇਹਨੇ ਖਰਾਕ ਹੀ ਨਹੀਂ ਦਿੱਤੀ ਦਾੜੀ ਨੂੰ, ਇਹ ਆਊ ਤੁਹਾਨੂੰ।
ਫਰਮੋਂ ਲੱਗ ਜਾਂਦੀ ਆ।
ਖਰਾਕ ਨਹੀਂ, ਇਹ ਕਹਿੰਦਾ ਮੈਂ ਲੱਗਣ 20 ਸਾਲਾਂ ਦਾ ਹੁਣ ਅੱਖੀ ਲਾਈ ਮੈਨੂੰ।
ਕਲਾਸ ਵਾਲੇ ਯਾਰ ਆ ਬਈ, ਅਸੀਂ ਇੱਕ 10 11 12 ਸਾਲ ਇਕੱਠੇ ਪੜ੍ਹੇ ਹੋਏ ਆ।
ਬਲੌਗ ਬਣੀ ਜਾਂਦਾ।
ਆ ਇਹ ਬੱਲੇ, ਮੈਂ
ਸਿੱਧੂ ਸਾਹਿਬ।
ਇੱਕ ਬੰਦਾ ਸਾਡਾ ਬਾਹਰ ਗਿਆ ਤੇ ਨਰਸਰੀ LKG।
ਹੜ ਤਾਂ 10ਵੀਂ ਚ ਗਏ ਸੀਗੇ ਓਏ। ਮੈਂ ਤਾਂ ਲੱਗੇ ਨਹੀਂ ਸੀ ਉੱਥੇ, ਨਹਾਏ ਸੀਗਾ।
ਤੂੰ ਬੇਇੱਜ਼ਤੀ ਕਰਤੀ ਹੁਣ ਵਲੌਗ 'ਚ।
ਇਹ ਬਹੁਤ ਬਈ ਪੱਗ ਵੱਟ ਭਰਾ ਇਹ।
ਸਾਲਿਆ
ਹਾਂ,
ਆ ਆ ਉੱਥੇ ਸ਼ਿਮਲੇ ਗਿਆ ਸੀ।
ਚੌਥੀ ਪੰਜਵੀਂ ਨਾ ਤੂੰ ਉੱਥੇ
ਆਹੋ।
ਸ਼ਿਮਲੇ ਸ਼ਿਮਲੇ ਜਾ ਕੇ ਆਏ ਆ ਪੂਰੇ, ਆਏ ਨਹੀਂ ਕੋਈ ਲਾ ਕੇ ਆਏ ਉੱਥੇ।
2 ਸਾਲ ਲੱਗ
ਮੈਂ ਉਹ ਅੱਜ 10 ਦਿਨ ਲਾ ਕੇ ਆਇਆ।
ਭੋਗ ਕੈਨੇਡਾ ਕਰਕੇ ਇੱਧਰ ਆ ਗਏ ਸੀ। ਆ ਬੈਠਾ ਸਾਡਾ ਰਮਨ, ਆਹ ਹਰਮਨ, ਤਾਰੀ, ਔਲਖ ਤੇ ਇੱਧਰ ਹਰਦੀਪ।
ਤਾਰੀ ਵਪਾਰੀ,
ਆ ਵਪਾਰੀ ਬਣ ਗਿਆ,
ਆ ਵੀ ਆ ਕਿਹੜਾ ਸਿਰਾ
ਇਹ ਆ ਤਾਰੀ ਵਪਾਰੀ।
ਵਪਾਰੀ ਬਣ ਗਿਆ।
ਕੌਣ ਆਇਆ?
ਸਾਰੀ ਦਾ ਉਹਨੇ ਸਾਰੀਆਂ ਵਿਖਾਈ ਜਾਂਦਾ।
ਸਾਰੇ ਮੁੰਡੇ ਬਈ ਅਹੁਦੇ ਤੇ ਆਪਦੇ ਆਪਦੇ।
ਐ ਪੂਰਾ ਕਾਰਖਾਨਾ ਲੱਗਿਆ, ਫਲੋਰ ਮਿਲ ਲੱਗੀ, ਐਡੀ ਕਿਹੜੀ ਗੱਲ ਆ।
ਹਾਂ, ਰਪਾਣੇ ਉਹ ਮਿੱਲ ਆਪਣੀ ਆ ਜਿਹੜੀ ਰਪਾਣੇ ਲਈ ਆ।
ਨਹੀਂ, ਉਹ ਸਿਹਤ ਹੀ ਦੀ ਆ ਆਪਣੀ ਤਾਮਕੋਟ ਆ।
ਅੱਛਾ ਠੀਕ ਆ, ਆਪਾਂ ਤਾਂ ਘੁੱਟ ਕਰ ਰੱਖੀ ਆ।
ਹਾਂ,
ਠੀਕ ਆ, ਠੀਕ ਆ।
ਇਹ ਗੱਠਾਂ ਗੁੱਠਾਂ ਇਹਨਾਂ ਦੇ ਏਰੀਏ 'ਚ ਹੀ ਪਈਆਂ।
ਫਲੋਰ ਤਾਂ ਮਤਲਬ ਪੜ੍ਹੇ ਆ, ਪਰ ਸਾਨੂੰ ਪਤਾ ਨਹੀਂ। ਚੱਲ ਕੋਈ ਨਾ।
ਚੱਲ ਕੋਈ ਨਾ, ਫਿਰ ਤੈਨੂੰ ਪਤਾ ਤਾਂ ਹੈਗਾ, ਚੱਲ ਇੰਨਾ ਹੀ ਬਹੁਤ ਆ।
ਆਟਾ।
ਅੱਛਾ ਅੱਛਾ।
ਕੀ ਹੁੰਦਾ? ਤੇਰੇ ਬਾਪਾ ਚ ਡੁਬੋਇਆ ਸੀ।
ਇਹਨਾਂ ਦੀ ਵੱਡੀ ਫਰਮ ਆ ਬਈ, ਚੱਕੀ ਦੀ ਫਰਮ ਆ ਵੱਡੀ।